ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਬੇਹੱਦ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਗਿਆ ਵਾਂ। ਇਸ ਟਾਈਮ ਮੈਂ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬਲਾਸਪੁਰ ਦੇ ਵਿੱਚ ਮੌਜੂਦ ਆ, ਤੇ ਬਲਾਸਪੁਰ ਪਿੰਡ ਆ ਜਿਹੜਾ ਇੱਕ ਵੱਡਾ ਪਿੰਡ ਆ ਮੋਗੇ ਜ਼ਿਲ੍ਹੇ ਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਇਸ ਘਰ ਦੇ ਵਿੱਚ ਦੁੱਧ ਵਾਲੇ ਪੱਖ ਤੋਂ ਜਾਂ ਬਿਊਟੀ ਵਾਲੇ ਪੱਖ ਤੋਂ ਬਾਕਮਾਲ ਖੜੇ ਹੋਏ ਆ। ਸਾਹਮਣੇ ਜਿਹੜੀ ਝੋਟੀ ਦੇਖ ਰਹੇ ਆ ਤੁਸੀਂ, ਇਹਨੂੰ ਦੂਜਾ ਸੂਆ ਨਾ ਜਾਣ ਲਿਓ, ਜਾਂ ਇਹਨੂੰ ਦੋ ਦੰਦ ਨਾ ਜਾਣ ਲਿਓ, ਜਾਂ ਇਹਨੂੰ ਚਾਰ ਦੰਦ ਨਾ ਗਿਣ ਲਿਓ। ਇਹ ਮਿੱਤਰੋ ਸਿਰਫ ਹਜੇ ਦੰਦਾਂ ਤੋਂ ਖੀਰੀ ਆ। ਜਦੋਂ ਨੇ ਇਹਨੇ ਚਾਰ ਦੰਦ ਦੋ ਦੰਦ ਹੋਣਾ ਨਾ, ਉਦੋਂ ਨੂੰ ਰਿਕਾਰਡ ਤੋੜ ਕੱਦ ਕਰਨਾ ਕੱਟੀ ਨੇ। ਪਿਓ ਵਾਲੇ ਪੱਖ ਤੋਂ ਇਹ ਲక్ష్ਮੀ ਡੈਰੀ ਫਾਰਮ ਵਾਲੇ ਮੋਦੀ ਦੀ ਧੀ ਆ, ਤੇ ਮਾਂ ਦੇ ਦੁੱਧ ਦਾ ਰਿਕਾਰਡ ਇਹਦਾ ਜਿਹੜਾ ਤੇਈ ਕਿਲੋ ਦਾ ਮਿੱਤਰੋ ਲਾਈਵ ਚਵਾਈਆਂ ਦੇ ਵਿੱਚ ਆ। ਆਪ ਜਿਹੜਾ ਇਹਦੇ ਮਗਰ ਬੱਚਾ ਵਾ, ਕੱਟੀ ਆ, ਇਹ ਵੀ ਸਿਕੰਦਰ ਦੀ ਆ ਮਿੱਤਰੋ। ਅੱਜ ਛੇਵਾਂ ਦਿਨ ਸੂਈ ਨੂੰ ਆ, ਤੇ ਛੇਆਂ ਦਿਨਾਂ ਦੀ ਸੂਈ ਦੇ ਥੱਲੇ, ਕੱਟੀ ਦੇ ਥੱਲੇ ਇਸ ਟਾਈਮ ਦੁੱਧ ਆ ਜਿਹੜਾ ਉਹ ਸੋਲਾਂ ਕਿਲੋ ਕੰਡੇ ਵਾਲਾ ਵਾ। ਭਾਵੇਂ ਦੀ ਕੰਡਾ ਤੁਸੀਂ ਆਪਦਾ ਨਾਲ ਲੈ ਕੇ ਆਇਓ, ਮਾਲਕਾਂ ਦੁਆਰਾ ਇਹ ਗੱਲ ਕਹੀ ਗਈ ਆ। ਤੇ ਵੀਹ ਕਿਲੋ ਦੁੱਧ ਝੋਟੀ ਨੇ ਪਹਿਲੇ ਸੂਏ ਦੇ ਵਿੱਚ ਪਾਉਣਾ, ਤੇ ਇਸ ਗੱਲ ਦੇ ਲਈ ਬਾਈ ਮੋਦੀ ਸਾਹਣ ਵਾਲੇ ਮਾਲਕ ਆ ਜਿਹੜੇ, ਉਹ ਮੇਰੇ ਵੱਲੋਂ ਬਹੁਤ ਵਧਾਈ ਦੇ ਪਾਤਰ ਬਣੇ ਆ ਅੱਜ। ਕਿ ਦੇਖੋ ਬਾਈ, ਮੈਂ ਨਾ ਵੀ ਚੌਥੇ ਪੰਜਵੇਂ ਸੂਏ ਵਾਲੀ ਮੱਝ ਨੂੰ ਵੀ ਪਿੱਛੇ ਖੀਰੀ ਝੋਟੀ ਕੱਦ ਦੇ ਵਿੱਚ ਕਰੀ ਖੜੀ ਆ। ਫਿਰ ਬਿਊਟੀ ਵਾਲੇ ਪੱਖ ਤੇ ਜਾਂਦੇ ਆ ਤਾਂ ਉਹ ਵੀ ਕਿਸੇ ਪਾਸਿਓਂ ਘੱਟ ਨਹੀਂ, ਜੇ ਲੇਵੇ ਵਾਲੇ ਪੱਖ ਤੇ ਜਾਂਦੇ ਆ ਤਾਂ ਉਹ ਵੀ ਕਿਸੇ ਪਾਸਿਓਂ ਘੱਟ ਨਹੀਂ। ਵੀ ਮਿੱਤਰੋ ਇਹ ਡਾਲਰਾਂ ਦੇ ਵਿੱਚ, ਮਹਿੰਗੇ ਭਾਅ ਦੇ ਵਿੱਚ ਡਾਲਰਾਂ ਵਾਲੀ ਕੀਮਤ ਵਾਲੀ ਝੋਟੀ ਆ ਕਰਮਾਂ ਵਾਲੀ। ਇਹ ਨਹੀਂ ਗੱਲ ਹੈਗੀ ਵੀ ਇਹਦੇ ਰੁਪਈਏ ਨਹੀਂ ਲੱਗਦੇ ਪਏ, ਇਹ ਬਹੁਤ ਵੱਡੀ ਰਕਮ ਅਦਾ ਜਿਹੜੇ ਕਰਨ ਦੇ ਵਿੱਚ ਕਾਮਯਾਬ ਹੋਈ ਹੋਈ ਆ ਕਰਮਾਂ ਵਾਲੀ, ਜਿਹੜੀ ਕਿ ਇਹ ਸੂਣ ਤੋਂ ਪਹਿਲਾਂ। ਹੁਣ ਤਾਂ ਇਹ ਹਾਜ਼ਰ ਨਾਜ਼ਰ ਤਿਆਰ ਦੁੱਧ ਦੇ ਵਿੱਚ ਆ। ਮਾਲਕ ਤੁਹਾਡੇ ਨਾਲ ਰੇਟ ਇਹਦਾ ਫੋਨ ਦੇ ਉੱਤੇ ਤੈਅ ਕਰਨਗੇ। ਇਹ ਬਾਈ ਜਿਹੜੀ ਝੋਟੀ ਖੜੀ ਆ, ਜਦੋਂ ਆਪਾਂ ਬਲਾਸਪੁਰ ਤੋਂ ਭਾਗੀ ਕੇ ਵਾਲਾ ਜਿਹੜਾ ਮੋੜ ਆ, ਤੇ ਕਿਹੜੀ ਸੜਕ ਆ ਗਈ ਬਾਈ? ਹਿੰਮਤਪੁਰਾ ਰੋਡ। ਹਿੰਮਤਪੁਰੇ ਰੋਡ ਦੇ ਉੱਤੇ ਬਾਈ ਦਾ ਨਾਮ ਕੀ ਆ ਵੀਰੇ? ਪੱਪੂ ਡਾਕਟਰ ਬਾਈ ਦੇ ਘਰੇ ਇਹ ਝੋਟੀ ਖੜੀ ਹੋਈ ਆ ਬਾਈ ਮਿੱਤਰੋ। ਤੇ ਹੁਣ ਤੁਸੀਂ ਇੱਕ ਗੱਲ ਨੋਟ ਕਰ ਲਿਓ ਵੀ ਇਹ ਝੋਟੀ ਜਿਹੜੀ ਚੀਜ਼ ਦਰਸ਼ਨੀ ਆ, ਬੇਸ਼ੱਕ ਲੈਣੀ ਕਿਸੇ ਭਰਾ ਨੇ ਨਹੀਂ, ਪਰ ਇੱਕ ਵਾਰੀ ਤੁਹਾਡਾ ਹੀ ਇਹ ਝੋਟੀ ਦੀ ਸਾਂਭ ਸੰਭਾਲ ਦੇਖ ਕੇ, ਇਹਦੀ ਅਡਰ ਦੀ ਕੁਆਲਿਟੀ ਦੇਖ ਕੇ, ਇਹਦੀ ਬਿਊਟੀ ਦੇਖ ਕੇ ਤੁਹਾਡਾ ਮਨ ਜ਼ਰੂਰ ਖੁਸ਼ ਹੋਊਗਾ ਯਾਰ। ਵੀ ਮਨ ਤੁਹਾਡਾ ਇਸ ਕਰਕੇ ਖੁਸ਼ ਹੋਊਗਾ ਵੀ ਤਕਰੀਬਨ ਬਾਈ ਆਪਾਂ ਜਾਨਵਰ ਨੂੰ ਜੇ ਸਾਂਭੀਏ ਨਾ, ਤਾਂ ਮੈਂ ਇਸ ਹਿਸਾਬ ਦੇ ਨਾਲ ਯਾਰ ਜੇ ਆਪਾਂ ਰਿਕਾਰਡ ਤੋੜ ਝੋਟੀਆਂ ਘਰੇ ਤਿਆਰ ਕਰੀਏ ਨਾ, ਤੇ ਮੇਰੇ ਹਿਸਾਬ ਦੇ ਨਾਲ ਆਪਣੀ ਸੌ ਕਿੱਲਾ ਵੀ ਰੀਸ ਨਹੀਂ ਕਰਦਾ, ਕਿਉਂਕਿ ਇਹ ਝੋਟੀ ਆ ਜਿਹੜੀ ਮਿੱਤਰੋ, ਇਹਦੇ ਝੋਟੀ ਦੇ ਪੈਸੇ ਨਾਮਵਰ ਬੰਦੇ ਲਾਈ ਜਾਂਦੇ ਆ ਵੀ ਜਿੰਨਾ ਬੰਦਿਆਂ ਦਾ ਦੁਨੀਆ ਦੇ ਵਿੱਚ, ਜਿੰਨਾ ਬੰਦਿਆਂ ਦਾ ਆਲ ਇੰਡੀਆ ਦੇ ਵਿੱਚ ਨਾਮ ਆ, ਉਹ ਇਸ ਝੋਟੀ ਦੇ ਪਿੱਛੇ ਮਗਰ ਮਗਰ ਤੁਰੇ ਫਿਰਦੇ ਆ ਵੀ ਸਾਨੂੰ ਰੱਸਾ ਫੜਾਇਆ ਜਾਵੇ ਤਾਂ ਚੰਗੀ ਗੱਲ ਆ। ਪਰ ਵਡਭਾਗਾ ਮੈਂ ਆ, ਕਿਉਂਕਿ ਮੇਰੇ ਚੈਨਲ ਦੇ ਉੱਤੇ ਖੀਰੀ ਝੋਟੀ ਏਡੀ ਵੱਡੀ ਦੀ, ਏਡੀ ਜ਼ਬਰਦਸਤ ਝੋਟੀ ਦੀ ਪਹਿਲੀ ਵੀਡੀਓ ਆ। ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸੁਣਦਾ ਤੇ ਧੰਨਵਾਦ ਕਰਦਾ ਬਾਈ ਪੱਪੂ ਡਾਕਟਰ ਦਾ, ਜਿਹਨੇ ਆਪਾਂ ਨੂੰ ਇਸ ਝੋਟੀ ਨੂੰ ਫਿਲਮਾਉਣ ਦੇ ਲਈ ਸੇਵਾ ਦਾ ਮੌਕਾ ਦਿੱਤਾ ਵਾ। ਇਹਦੇ ਰੇਟ ਦੇ ਬਾਈ ਹੁਣ ਤੋਰਦੀ ਮਾੜਾ ਜਿਹਾ ਵੀਰ ਬਣ ਕੇ ਇਹਨੂੰ ਖੋਲ ਕੇ ਜ਼ਰੂਰ ਵਿਖਾਈ ਕੇਰਾਂ ਦੀ। ਹੁਣ ਇਹਨੂੰ ਤੁਰਦੀ ਵੇਖਿਓ ਯਾਰ ਤੁਸੀਂ ਨਾ, ਕਿਆ ਬਾਤ ਆ। ਯਕੀਨ ਕਰਿਓ ਵੀ ਮੇਰਾ ਜੀ ਕਰਦਾ ਵੀ ਮੈਂ ਝੋਟੀ ਦੇ ਕੋਲੇ ਦੋ ਘੰਟੇ ਬੈਠ ਕੇ ਇਹਦੇ ਗੁਣਾਂ ਦੀ, ਇਹਦੇ ਇਹਦੀ ਤਾਰੀਫ ਕਰਕੇ ਜਾਵਾਂ, ਪਰ ਆਪਾਂ ਵੀਡੀਓ ਨੂੰ ਬਾਹਲੀ ਲੰਮੀ ਨਹੀਂ ਫਿਲਮਾਉਣਾ, ਕਿਉਂਕਿ ਗੱਲਬਾਤ ਉਨੀ ਸੋਹਣੀ ਲੱਗਦੀ ਆ ਜਿੰਨੀ ਕੋਈ ਜੱਚ ਜਾਵੇ, ਤੇ ਆਪਾਂ ਉਹੀ ਕਰਾਂਗੇ ਮਿੱਤਰੋ। ਥਣ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਕਿਸੇ ਪਾਸਿਓਂ ਵੀ ਯਾਰ ਖੁੰਝੀ ਨਹੀਂ ਕਰਮਾਂ ਵਾਲੀ। ਲੈ ਆਈ ਬਾਈ ਮੋੜ ਲਈ। ਆਹ ਵੇਖੋ ਮਿੱਤਰੋ, ਜਦੋਂ ਆਪਾਂ ਕੋਈ ਵੀ ਚੀਜ਼ ਰੂਹ ਨਾਲ ਸਾਂਭਦੇ ਹਾਂ, ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਟਾਈਮ ਦਿੰਦੇ ਹਾਂ ਨਾ, ਤੇ ਉਹ ਬਾਈ ਨਾਂ ਜ਼ਰੂਰ ਬਣਾਉਂਦੀ ਆ। ਹੁਣ ਇਹ ਝੋਟੀ ਜਦੋਂ ਵੀ ਕਿਤੇ ਮੇਲਿਆਂ ਦੇ ਵਿੱਚ ਜਾਊਗੀ, ਕਰਮਾਂ ਵਾਲੀ ਦੂਜੇ ਤੀਜੇ ਜਦੋਂ ਵੀ ਇਹਦਾ ਟਿਕਾਣੇ ਤੇ ਮੇਲਿਆਂ ਦੀ ਬਰੀਕੀ ਦੇ ਟਾਈਮ ਸੂਗੀ, ਕਿੱਥੋਂ ਆ ਜਾਊਗੀ, ਚਾਹੇ ਐਸੇ ਇਹ ਮਿਲਕ ਬਿਊਟੀ ਦੇ ਵਿੱਚ ਚਲੀ ਜਾਵੇ, ਚਾਹੇ ਇਹ ਦੁੱਧ ਚਵਾਈ ਮੁਕਾਬਲਿਆਂ ਦੇ ਵਿੱਚ ਚਲੀ ਜਾਵੇ, ਚਾਹੇ ਇਸ ਇਹ ਇੱਕ ਵਾਰੀ ਜੱਜਾਂ ਨੂੰ ਵਖਤ ਜ਼ਰੂਰ ਪਾਊਗੀ, ਕੀਲੂਗੀ ਜ਼ਰੂਰ ਜੱਜਾਂ ਨੂੰ ਵੀ ਇਹਨੂੰ ਕਿਹੜੇ ਪਾਸੇ ਹੁਣ ਬਾਹਰ ਕੱਢੀਏ, ਕਿਹੜੇ ਗੁਣਾਂ ਦੀ ਇਹਨੇ ਨਾ ਤਾਰੀਫ ਕਰੀਏ, ਕਿਹੜੇ ਪਾਸੇ ਤੋਂ ਇਹਨੂੰ ਬਾਹਰ ਕੱਢ ਕੇ ਖਿਲਾਰੀਏ। ਨਹੀਂ, ਮੇਰੇ ਹਿਸਾਬ ਦੇ ਨਾਲ ਮੈਂ ਤਾਂ ਇਹਨੂੰ ਫਸਟ ਵਿਨਰ ਤੂੰ ਦਾ ਖਿਤਾਬ ਦਊਂਗਾ, ਪਰ ਤੁਸੀਂ ਬਈ ਕਿਹੜੇ ਭਰਾ ਦੇ ਵਡਭਾਗੇ ਆ, ਜਿਹੜਾ ਭਰਾ ਦੇ ਕਰਮਾਂ ਦੇ ਵਿੱਚ ਲਿਖੀ ਆ। ਜਦੋਂ ਇਹ ਝੋਟੀ ਵਿਕੂਗੀ, ਉਹ ਵੀ ਗੱਲਬਾਤ ਮੈਂ ਪੱਪੂ ਬਾਈ ਨਾਲ ਕਰਕੇ ਜਾਊਂਗਾ। ਜਿਸ ਦਿਨ ਵੇਖ ਕੇ ਆਪਦੇ ਟਿਕਾਣੇ ਤੇ ਜਾਊਗੀ, ਉਸ ਦਿਨ ਵੀ ਮੈਂ ਤੁਹਾਨੂੰ ਵੀਡੀਓ ਫਿਲਮਾ ਕੇ ਜ਼ਰੂਰ ਵਿਖਾਊਂਗਾ ਵੀ ਇਹ ਕਿਹੜੇ ਘਰ ਦਾ ਸ਼ਿੰਗਾਰ ਬਣੀ ਆ, ਕਿੰਨੇ ਕੀਮਤ ਤੇ ਵਿਕੀ ਆ, ਸਾਰੀ ਗੱਲਬਾਤ ਕਰਾਂਗੇ। ਹੁਣ ਅਗਲੀ ਕਾਰਵਾਈ ਤੁਸੀਂ ਕਰ ਲਿਓ ਬਾਈ। ਮੋਦੀ ਦੀ ਧੀ ਆ, ਸਿਕੰਦਰ ਦੀ ਕੱਟੀ ਆ, ਸੋਲਾਂ ਕਿਲੋ ਛੇਆਂ ਦਿਨਾਂ ਦੀ ਸੂਈ ਥੱਲੇ ਬੋਲਾ ਲਾ ਲਿਓ ਦੁੱਧ ਹਾਜ਼ਰਾ। ਕੰਡਾ ਤੁਸੀਂ ਆਪਦਾ ਲੈ ਕੇ ਆਇਓ, ਇਹ ਨਹੀਂ ਹੈਗਾ ਵੀ ਤੁਹਾਨੂੰ ਲੀਟਰਾਂ ਦੇ ਵਿੱਚ ਮਨਾਇਆ ਜਾਊਗਾ। ਦੁੱਧ ਦਿੰਦੀ ਆ, ਇਹਦੀ ਜ਼ਰੂਰ ਵੇਖਾਂਗੇ ਅਗਲੀ ਵਾਰੀ ਇਹ ਮੀਡੀਆ ਤੇ ਕੀ ਖਿਤਾਬ ਲਿਆਉਂਦੀ ਆ ਜਿੱਤ ਕੇ। ਸ਼ੁਕਰੀਆ, ਮੈਨੂੰ ਆਸਾ ਵੀ ਤੁਸੀਂ ਵੀਡੀਓ ਨੂੰ ਬਹੁਤ ਵਧੀਆ ਮਨਾਂ ਮੂੰਹੀ ਪਿਆਰ ਦਿਓਗੇ। ਅੱਗੇ ਤੁਹਾਡੀ ਮਰਜ਼ੀ ਆ, ਮੇਰਾ ਕੰਮ ਕਰਨਾ ਫਰਜ਼ੀ ਆ। ਧੰਨਵਾਦ।